ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਇੱਕ ਸੋਹਣੀ ਜਿਹੀ ਸਟੋਰੀ ਸੁਣਾਉਣ ਲੱਗੀ ਹਾਂ। ਜਦੋਂ ਅਸੀਂ ਆਪਣੇ ਫੈਸਲੇ ਆਪ ਨਹੀਂ ਨਾ ਲੈ ਸਕਦੇ ਤੇ ਫਿਰ ਅਸੀਂ ਦੂਜਿਆਂ ਤੋਂ ਪੁੱਛ-ਗਿੱਛ ਕਰਦੇ ਹਾਂ, ਉਸ ਦੇ ਰਿਲੇਟਡ ਇੱਕ ਸੋਹਣੀ ਜਿਹੀ ਇੰਟਰਸਟਿੰਗ ਸਟੋਰੀ ਤਾਂ ਸੁਣਾਵਾਂਗੀ, ਪਰ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀ ਵੀ ਜ਼ਰੂਰੀ ਨੇ। ਦੁਨੀਆ ਦੇ ਵਿੱਚ ਅਸੀਂ ਜਿੰਨੇ ਲੋਕਾਂ ਤੋਂ ਸਲਾਹ ਲੈਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਓਨੇ ਡੀਮੋਟੀਵੇਟ ਹੁੰਦੇ ਹਾਂ। ਕਿਉਂ? ਕਿਉਂਕਿ ਜੀ ਅਸੀਂ ਜਿੰਨੇ ਤਰ੍ਹਾਂ ਦੇ ਲੋਕ ਵਸਦੇ ਹਾਂ, ਓਨੇ ਤਰ੍ਹਾਂ ਦੇ ਸਾਡੇ ਦਿਮਾਗ ਵੀ ਅੱਡ ਅੱਡ ਨੇ। ਤੁਹਾਨੂੰ ਲੋਕ ਸਲਾਹਾਂ ਦੇਣ ਲੱਗੇ ਆਪਣੇ ਆਪਣੇ ਰਿਵਿਊ ਤਾਂ ਦੇਣਗੇ, ਪਰ ਕੋਈ ਨਹੀਂ ਚਾਹੂਗਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਿਲ ਕਰੋ, ਨਵਾਂ ਬਿਜ਼ਨਸ ਖੜ੍ਹਾ ਕਰੋ, ਆਪਣੇ ਪੈਰਾਂ 'ਤੇ ਤੁਸੀਂ ਆਪ ਖੜ੍ਹੇ ਹੋ ਕੇ ਕਮਾਈ ਕਰਨ ਜੋਗੇ ਹੋ ਜਾਓ। ਸੋ ਇਸ ਕਰਕੇ ਸਾਨੂੰ ਨਹੀਂ ਚਾਹੀਦਾ ਕਿ ਅਸੀਂ ਹੋਰਾਂ ਤੋਂ ਸਲਾਹ ਲਈਏ। ਸਾਡੇ ਘਰਦਿਆਂ ਦੇ ਅੱਡ ਰਿਵਿਊ ਹੋਣਗੇ, ਸਾਡੇ ਫਰੈਂਡਸ ਦੇ ਅੱਡ ਦਿਮਾਗ ਨੇ, ਸਾਡੇ ਰਿਲੇਟਿਵ, ਸਾਡੇ ਨੇਬਰਸ ਦੀਆਂ ਅਲੱਗ ਸੋਚਾਂ ਨੇ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਕੰਮ ਸਿਰੇ ਚੜ੍ਹੇ, ਪਹਿਲੀ ਗੱਲ ਤਾਂ ਸਾਡੇ ਸਿਆਣੇ ਕਹਿੰਦੇ ਨੇ ਕਿ ਉਹਦੇ ਢਿੰਡੋਰਾ ਪਿੱਟਣ ਦੀ ਜ਼ਰੂਰਤ ਨਹੀਂ ਆ। ਹਾਂ, ਜੇ ਤੁਹਾਨੂੰ ਫਿਰ ਵੀ ਆਦਤ ਆ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਉਹ ਕੰਮ ਕਦੇ ਸਿਰੇ ਨਹੀਂ ਚੜ੍ਹਦਾ ਜਿਹਦਾ ਰੌਲਾ ਪਹਿਲਾਂ ਪਾ ਦਿੱਤਾ ਗਿਆ ਹੋਵੇ। ਇੰਨੇ ਸਟਰੋਂਗ ਬਣੋ ਕਿ ਤੁਸੀਂ ਆਪਣੇ ਫੈਸਲੇ ਆਪਣੀ ਜ਼ਿੰਦਗੀ ਦੇ ਵਿੱਚ ਆਪ ਲੈਣੇ ਸਿੱਖ ਸਕੋ, ਤੁਹਾਨੂੰ ਲੋਕਾਂ ਤੋਂ ਪੁੱਛਣ ਦੀ ਲੋੜ ਨਾ ਪਵੇ। ਇੱਕ ਮੈਜੀਕਲ ਵਰਡ ਦੱਸਦੀ ਹਾਂ, ਹਾਂ ਮੈਂ ਕਰ ਸਕਦਾ ਜਾਂ ਮੈਂ ਕਰ ਸਕਦੀ ਹਾਂ। ਜਿਸ ਦਿਨ ਆਹ ਮੈਜੀਕਲ ਵਰਡ ਤੁਹਾਡੇ ਦਿਮਾਗ ਦੇ ਵਿੱਚ ਬੈਠ ਗਿਆ ਨਾ, ਤੁਹਾਨੂੰ ਲੋਕਾਂ ਤੋਂ ਸਲਾਹ ਲੈਣ ਦੀ ਲੋੜ ਨਹੀਂ ਪੈਣੀ। ਆਪਣਾ ਰਿਮੋਟ ਆਪਣੇ ਹੱਥ 'ਚ ਰੱਖਣਾ ਸਿੱਖੋ, ਨਾ ਕਿ ਦੂਜਿਆਂ ਦੇ ਅਕੋਰਡਿੰਗ ਚਲੋ। ਚਲੋ, ਗੱਲਾਂ ਤਾਂ ਬਹੁਤ ਹੋ ਗਈਆਂ, ਵੀਡੀਓ ਛੱਡ ਕੇ ਨਾ ਭੱਜਿਓ, ਕਿਉਂਕਿ ਵਿੱਚ ਵਿਚਾਲੇ ਤੋਂ ਲੈ ਕੇ ਐਂਡ ਤੱਕ ਇੰਟਰਸਟਿੰਗ ਸਟੋਰੀ ਦੇ ਨਾਲ ਨਾਲ ਹੀ ਇੰਟਰਸਟਿੰਗ ਗੱਲਾਂ ਵੀ ਹੁੰਦੀਆਂ ਨੇ ਜੋ ਤੁਹਾਨੂੰ ਜ਼ਿੰਦਗੀ 'ਚ ਬਹੁਤ ਕੰਮ ਆਉਣ ਵਾਲੀਆਂ ਨੇ। ਸੋ ਇਸ ਕਰਕੇ ਵੀਡੀਓ ਨਾਲ ਜੁੜੇ ਰਹੋ। ਇੱਕ ਤਲਾਬ ਦੇ ਵਿੱਚ ਦੋ ਹੰਸ ਤੇ ਇੱਕ ਕਛੂਆ, ਤਿੰਨ ਬਹੁਤ ਪਿਆਰੇ ਮਿੱਤਰ ਹੁੰਦੇ ਨੇ, ਦੋਸਤ। ਤੇ ਕਾਫੀ ਟਾਈਮ ਤੋਂ ਬਾਅਦ, ਰਹਿਣ ਸਹਿਣ ਤੋਂ ਬਾਅਦ ਇੱਕ ਵਾਰ ਉਸ ਤਲਾਬ ਦੇ ਵਿੱਚ ਕੀ ਹੁੰਦਾ ਕਿ ਸੋਕਾ ਪੈਣਾ ਸਟਾਰਟ ਹੋ ਜਾਂਦਾ, ਪਾਣੀ ਸੁੱਕਣਾ ਸਟਾਰਟ ਹੋ ਜਾਂਦਾ, ਮੱਛਲੀਆਂ ਮਰਨੀਆਂ ਸਟਾਰਟ ਹੋ ਜਾਂਦੀਆਂ ਨੇ। ਪਾਣੀ ਹੌਲੀ ਹੌਲੀ ਜਿਹੜਾ ਹੈਗਾ ਸੁੱਕਦਾ, ਇਸ ਕਰਕੇ ਉਹਨਾਂ ਨੂੰ ਹੁਣ ਜਿਹੜੇ ਜਲ ਜੀਵ ਨੇ ਉਹਨਾਂ ਨੂੰ ਰਹਿਣ ਦੇ ਵਿੱਚ, ਜਿਹੜਾ ਸਰਵਾਈਵ ਕਰਨ ਦੇ ਵਿੱਚ ਔਖਾ ਹੁੰਦਾ। ਹੁਣ ਦੋ ਹੰਸ ਜਿਹੜੇ ਹੁੰਦੇ ਨੇ ਉਹ ਗੱਲ ਕਰ ਰਹੇ ਹੁੰਦੇ ਨੇ ਕਿ ਆਪਾਂ ਇੱਥੋਂ ਉੱਡ ਕੇ ਹੋਰ ਨਦੀ ਨਾਲਾ ਕੋਈ ਤਲਾਬ ਦੇਖ ਲੈਂਦੇ ਹਾਂ, ਜਿਹਦੇ ਵਿੱਚ ਆਪਾਂ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂਆਤ ਕਰ ਸਕੀਏ, ਆਪਾਂ ਨੂੰ ਇਹ ਜਗ੍ਹਾ ਛੱਡਣੀ ਪੈਣੀ ਆ। ਹੁਣ ਉਹ ਤਾਂ ਹੰਸ ਸੀਗੇ, ਉੱਡ ਕੇ ਜਾ ਸਕਦੇ ਸੀ। ਹੁਣ ਉਹ ਕਛੂਆ ਪਿੱਛੋਂ ਆਉਂਦਾ ਹੁੰਦਾ ਨਾ, ਦੀ ਗੱਲ ਸੁਣਦਾ ਅਤੇ ਉਹ ਰੋਣ ਲੱਗ ਜਾਂਦਾ। ਰੋ ਕੇ ਕਹਿੰਦਾ ਕਿ ਤੁਸੀਂ ਦੋਨੋਂ ਤਾਂ ਮੇਰਾ ਸਾਥ ਛੱਡ ਕੇ ਚੱਲੇ ਹੋ, ਹੁਣ ਜੇ ਤੁਸੀਂ ਸਾਥ ਛੱਡ ਕੇ ਚਲੇ ਗਏ ਤਾਂ ਮੈਂ ਕਿੱਦਾਂ ਰਹੂੰਗਾ ਇੱਥੇ ਬਈ, ਮੈਨੂੰ ਵੀ ਪਾਣੀ ਦੀ ਲੋੜ ਆ, ਮੈਂ ਇਕੱਲਾ ਵੈਸੇ ਵੀ ਨਹੀਂ ਰਹਿ ਸਕਦਾ, ਆਪਣੀ ਦੋਸਤੀ ਹੈ, ਤੁਸੀਂ ਮੈਨੂੰ ਕਿੱਦਾਂ ਭੁੱਲ ਸਕਦੇ ਹੋ। ਹੁਣ ਹੰਸਾਂ ਨੂੰ ਉਹਦੇ 'ਤੇ ਤਰਸ ਆ ਜਾਂਦਾ। ਹੰਸ ਕਹਿੰਦੇ ਆ ਕੋਈ ਗੱਲ ਨਹੀਂ, ਆਪਾਂ ਕੋਈ ਨਾ ਕੋਈ ਤਰਕੀਬ ਸੋਚਦੇ ਹਾਂ ਤੈਨੂੰ ਲਿਜਾਣ ਦੀ, ਪਰ ਹਾਂ ਤੈਨੂੰ ਸਾਡਾ ਸਾਥ ਪੂਰਾ ਦੇਣਾ ਪੈਣਾ। ਕਛੂਆ ਕਹਿੰਦਾ ਠੀਕ ਹੈ ਜੀ, ਮੈਨੂੰ ਮਨਜ਼ੂਰ ਹੈ। ਹੁਣ ਹੰਸ ਤਰਕੀਬ ਇਹ ਸੋਚਦੇ ਨੇ ਕਿ ਇੱਕ ਲੱਕੜੀ ਦਾ ਟੁਕੜਾ ਚੱਕ ਕੇ ਲੈ ਕੇ ਆਉਂਦੇ ਨੇ ਅਤੇ ਉਹ ਕਛੂਏ ਨੂੰ ਕਹਿੰਦੇ ਨੇ ਕਿ ਜੋ ਮਰਜ਼ੀ ਹੋ ਜੇ, ਤੂੰ ਮੂੰਹ 'ਚੋਂ ਲੱਕੜੀ ਛੱਡਣੀ ਨਹੀਂ ਹੈਗੀ, ਅਸੀਂ ਉੱਡਾਂਗੇ, ਆਸੇ ਪਾਸੇ ਤੋਂ ਅਸੀਂ ਲੱਕੜੀ ਫੜ ਲੈਣੀ, ਵਿੱਚ ਵਿਚਾਲੇ ਤੂੰ ਫੜ ਲੈਣੀ ਹੈ, ਬਟ ਹਾਂ ਆਪਣਾ ਮੂੰਹ ਨਾ ਖੋਲ੍ਹੀਂ ਅਤੇ ਨਾ ਲੱਕੜੀ ਛੱਡਣ ਦੀ ਕੋਸ਼ਿਸ਼ ਕਰੀਂ, ਕਿਉਂਕਿ ਸਾਨੂੰ ਲੱਭਣਾ ਪੈਣਾ ਤਲਾਬ ਕਿਤੇ ਦੂਰ ਜਾ ਕੇ, ਹੋ ਸਕਦਾ ਸਾਨੂੰ ਟਾਈਮ ਲੱਗ ਜਾਏ।
ਹੁਣ ਉਹ ਕਛੂਆ ਤਿਆਰ ਆ, ਨਾ ਉਹ ਦੋਸਤੀ ਛੱਡਣਾ ਚਾਹੁੰਦਾ ਆ, ਉਹਨੂੰ ਪਾਣੀ ਦੀ ਵੀ ਜ਼ਰੂਰਤ ਆ ਅਤੇ ਉਹ ਉੱਡਣਾ ਵੀ ਚਾਹੁੰਦਾ ਆ। ਸਾਰੇ ਕੰਮ ਤਾਂ ਠੀਕ ਹੋ ਗਏ ਨਾ ਉਹਦੇ ਹਿਸਾਬ ਨਾਲ। ਸੋ ਇਸ ਕਰਕੇ ਉਸ ਨੂੰ ਹਾਂ ਕਰ ਦਿੰਦਾ। ਹੁਣ ਹਾਂਜੀ, ਹੁਣ ਉਹ ਉੱਡਣ ਦਾ ਜਿਹੜਾ ਫੈਸਲਾ ਸਟਾਰਟ ਕਰਦੇ ਨੇ। ਲੱਕੜੀ ਦੇ ਦੋਨੋਂ ਸਾਈਡ ਤੋਂ ਹੰਸ ਇੱਕ ਦੂਜੇ ਦਾ ਲੱਕੜੀ ਨੂੰ ਮੂੰਹ 'ਚ ਪਾ ਲੈਂਦੇ ਨੇ ਅਤੇ ਵਿੱਚ ਵਿਚਾਲੇ ਜਿਹੜਾ ਹੈਗਾ ਉਹ ਕਛੂਆ ਆਪਣੀ ਲੱਕੜੀ ਨੂੰ ਮੂੰਹ 'ਚ ਪਾ ਲੈਂਦਾ। ਉੱਡਣਾ ਸਟਾਰਟ ਕਰ ਦਿੰਦੇ ਆ। ਜਦੋਂ ਉੱਡਦੇ ਨੇ ਤਾਂ ਇੱਕ ਪਿੰਡ ਦੇ ਉੱਪਰ ਨੂੰ ਲੰਘਦੇ ਨੇ ਅਤੇ ਕਹਿੰਦੇ ਨੀਚੇ ਜਿਹੜਾ ਲੋਕ ਹੈ ਜਿਹੜੇ ਉਹ ਤਾੜੀਆਂ ਮਾਰ ਕੇ ਹੱਸਦੇ ਨੇ, ਲੈ ਕਛੂਆ ਵੀ ਉੱਡ ਸਕਦਾ ਸੀ, ਪਹਿਲੀ ਵਾਰ ਦੇਖੋ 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 ਕਛੂਆ ਉੱਡਦਾ ਜਾ ਰਿਹਾ। ਯਾਨੀ ਕਿ ਸਾਰੇ ਇੱਕ ਦੂਜੇ ਨੂੰ ਹਾਹਾਕਾਰ ਮਚਾ ਦਿੰਦੇ ਨੇ। ਕਛੂਏ ਨੂੰ ਬੜਾ ਔਡ ਜਿਹਾ ਫੀਲ ਹੁੰਦਾ ਹੈ ਨਾ। ਅਤੇ ਕਛੂਆ ਕੀ ਕਰਦਾ, ਉਹਨਾਂ ਨੂੰ ਆਵਾਜ਼ ਲਾ ਕੇ ਕਹਿੰਦਾ, ਉਹ ਮੈਂ ਉੱਡ ਨਹੀਂ ਰਿਹਾ ਮੂਰਖੋ, ਮੇਰੇ ਦੋਸਤ ਮੇਰੀ ਮਦਦ ਕਰ ਰਹੇ ਨੇ। ਬਸ ਇਹ ਲਾਈਨ ਅੱਧ 'ਚ ਹੀ ਰਹਿ ਜਾਂਦੀ ਹੈ ਅਤੇ ਕਛੂਆ ਮੂੰਹ ਖੋਲ੍ਹ ਕੇ ਜਦੋਂ ਉਹਨਾਂ ਨੂੰ ਦੱਸਦਾ, ਉਚਾਈ ਤੋਂ ਨੀਚੇ ਆ ਕੇ ਡਿੱਗਦਾ ਆ। ਅਤੇ ਹੰਸ ਹੁਣ ਕੀ ਕਰ ਸਕਦੇ ਸੀ? ਲੋਕਾਂ ਦੇ ਡਰ ਕਰਕੇ ਉਹ ਨੀਚੇ ਤਾਂ ਨਹੀਂ ਉਤਰ ਸਕਦੇ ਸੀ। ਉਹ ਆਪਣਾ ਰਸਤਾ ਫੜ ਲੈਂਦੇ ਨੇ, ਉਹ ਲੰਘ ਜਾਂਦੇ ਨੇ ਉੱਥੋਂ ਅਤੇ ਜਿਹੜਾ ਕਛੂਆ ਹੁੰਦਾ ਉਹ ਲੋਕਾਂ ਦੇ ਵਿੱਚ ਫਸ ਜਾਂਦਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਆਜ਼ਾਦ ਪਸ਼ੂ ਪੰਛੀ ਨੇ ਉਹਨਾਂ ਦੀ ਜ਼ਿੰਦਗੀ ਅਲੱਗ ਹੈ, ਪਰ ਜਿਹੜੇ ਚਿੜੀਆਂ, ਤੋਤੇ, ਹੋਰ ਜਾਨਵਰ ਅਸੀਂ ਕੈਦ ਕਰਕੇ ਪਿੰਜਰੇ 'ਚ ਰੱਖਦੇ ਹਾਂ, ਉਹਨਾਂ ਦੀ ਜ਼ਿੰਦਗੀ ਬੜੀ ਬਦਤਰ ਹੁੰਦੀ ਆ। ਇਸ ਤਰ੍ਹਾਂ ਉਹ ਕਛੂਆ ਜਿਹੜਾ ਲੋਕਾਂ ਦੇ ਵਿੱਚ ਫਸ ਜਾਂਦਾ ਅਤੇ ਪਤਾ ਨਹੀਂ ਫਿਰ ਉਹ ਕਿੰਨਾ ਕੁ ਸਰਵਾਈਵ ਕਰ ਪਾਇਆ ਉਹ ਜ਼ਿੰਦਗੀ ਨੂੰ ਜਾਂ ਨਹੀਂ, ਉਹ ਹੀ ਜਾਣਦਾ। ਸੇਮ ਇਸੇ ਤਰੀਕੇ ਸਾਡੀ ਜ਼ਿੰਦਗੀ ਆ ਜੀ। ਜਦੋਂ ਵੀ ਅਸੀਂ ਕੋਈ ਨਵੀਂ ਸ਼ੁਰੂਆਤ ਕਰਨ ਲੱਗਦੇ ਹਾਂ ਨਾ, ਤਾਂ ਆਲੇ ਦੁਆਲੇ ਦੇ ਲੋਕ ਸਾਡੇ 'ਤੇ ਹੱਸਦੇ ਨੇ, ਮਜ਼ਾਕ ਉਡਾਉਂਦੇ ਨੇ ਜਾਂ ਫਿਰ ਸਾਨੂੰ ਡੀਮੋਟੀਵੇਟ ਕਰਨ ਵਾਸਤੇ ਇਹ ਵਾਲੇ ਪੁਆਇੰਟਸ ਵੀ ਬੋਲਦੇ ਨੇ, ਤੇਰੇ ਤੋਂ ਨਹੀਂ ਹੋਣਾ, ਤੂੰ ਇਸ ਲਾਇਕ ਨਹੀਂ ਹੈ, ਇਹ ਕੰਮ ਤੇਰੇ ਲਈ ਨਹੀਂ ਬਣਿਆ। ਅਤੇ ਅਸੀਂ ਯਕੀਨ ਕਰ ਲੈਂਦੇ ਹਾਂ। ਫਿਰ ਸਾਡੇ ਜਿਹੜੇ ਪੈਰ ਨੇ ਨਾ, ਉਹ ਕੰਮ ਤੋਂ ਥਿਰਕਣ ਲੱਗ ਜਾਂਦੇ ਨੇ ਅਤੇ ਅਸੀਂ ਉਹਨਾਂ ਗੱਲਾਂ 'ਤੇ ਯਕੀਨ ਕਰਕੇ ਉਸ ਕੰਮ ਤੋਂ ਪਿੱਛੇ ਹਟ ਜਾਂਦੇ ਹਾਂ। ਉਹ ਮੂਰਖ, ਕੀ ਪਤਾ ਤੇਰੀ ਕਿਸਮਤ 'ਚ ਇਹ ਲਿਖਿਆ ਸੀ ਕਿ ਤੇਰੇ ਇੱਕ ਕੋਸ਼ਿਸ਼ ਕਰਨ ਨਾਲ ਇਸ ਦੇ ਵਿੱਚ ਤੈਨੂੰ ਮੁਨਾਫਾ ਦੁੱਗਣਾ ਤਿੱਗਣਾ ਹੋਣਾ ਆ। ਤੂੰ ਇੱਕ ਵਾਰ ਕੰਮ ਦੀ ਸ਼ੁਰੂਆਤ ਤਾਂ ਕਰਕੇ ਦੇਖ। ਨਾ ਤਾਂ ਅਸੀਂ ਆਪਣੇ ਆਪ 'ਤੇ ਯਕੀਨ ਕਰਦੇ ਹਾਂ, ਨਾ ਆਪਣੇ ਦਿਲ ਦੀ ਆਵਾਜ਼ ਸੁਣਦੇ ਹਾਂ ਅਤੇ ਨਾ ਉਸ ਪਰਮਾਤਮਾ 'ਤੇ ਵਿਸ਼ਵਾਸ ਕਰਕੇ ਉਸ ਕੰਮ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸੁਣਦੇ ਹਾਂ ਲੋਕਾਂ ਦੀ ਗੱਲਾਂ, ਲੋਕ ਜੋ ਸਾਡੇ ਬਾਰੇ ਸੋਚਦੇ ਨੇ। ਅਸੀਂ ਇਹ ਨਹੀਂ ਸੋਚਦੇ ਕਿ ਉਹ ਸਾਡੇ ਬਾਰੇ ਗਲਤ ਸੋਚ ਰਹੇ ਆ, ਉਹਨਾਂ ਦਾ ਮਾਇੰਡ, ਉਹਨਾਂ ਦਾ ਦਿਲ ਕੁਛ ਹੋਰ ਹੈ, ਉਹਨਾਂ ਦੇ ਮੂੰਹ 'ਤੇ ਕੁਛ ਗੱਲਾਂ ਹੋਰ ਨੇ। ਇਹ ਤਾਂ ਸਾਨੂੰ ਬਹੁਤ ਲੇਟ ਸਮਝ ਆਉਂਦੀਆਂ ਗੱਲਾਂ। ਅਸੀਂ ਮੂਰਖਤਾ ਇੱਥੇ ਦਿਖਾਉਂਦੇ ਹਾਂ ਕਿ ਅਸੀਂ ਬਹੁਤ ਛੇਤੀ ਡੀਮੋਟੀਵੇਟ ਹੋ ਜਾਂਦੇ ਹਾਂ। ਜਦੋਂ ਕੋਈ ਤੁਹਾਨੂੰ ਕਹਿੰਦਾ ਨਾ ਕਿ ਤੂੰ ਇਹ ਕੰਮ ਕਰ ਨਹੀਂ ਸਕਦਾ, ਯਕੀਨ ਮੰਨੋ ਤੁਸੀਂ ਇਹ ਕੰਮ ਨੂੰ ਦੁੱਗਣਾ ਕਰ ਸਕਦੇ ਹੋ। ਜੀ ਹਾਂ, ਜਿਸ ਕੰਮ ਤੋਂ ਤੁਹਾਨੂੰ ਰੋਕਿਆ ਜਾਂਦਾ ਨਾ, ਉਹ ਕੰਮ ਤੁਹਾਡੇ ਲਾਇਕ ਸੀ। ਲੋਕ ਨਹੀਂ ਚਾਹੁੰਦੇ ਸੀ ਕਿ ਤੁਸੀਂ ਉਹ ਕੰਮ ਕਰੋ, ਬਟ ਤੁਸੀਂ ਲੋਕਾਂ ਦੀ ਗੱਲਾਂ ਦੇ ਵਿੱਚ ਆ ਕੇ ਉਸ ਕੰਮ ਨੂੰ ਹੱਥ ਹੀ ਨਹੀਂ ਪਾਇਆ।
ਜਾਂ ਫਿਰ ਇੱਕ ਨਵੇਂ ਰਿਸ਼ਤੇ ਦੇ ਵਿੱਚ ਜੁੜਨ ਜਾ ਰਹੇ ਹੋ, ਲੋਕਾਂ ਨੇ ਕਿਹਾ ਤੇਰੇ ਲਾਇਕ ਨਹੀਂ ਆ, ਇਹ ਹੈ, ਉਹ ਹੈ, ਅਸੀਂ ਉਸ ਰਿਸ਼ਤੇ ਦੇ ਵਿੱਚੋਂ ਪੈਰ ਪਿੱਛੇ ਹਟ ਜਾਂਦੇ ਹਾਂ। ਆਪਣੇ ਫੈਸਲੇ ਆਪ ਲੈਣਾ ਸਿੱਖੋ। ਲੋਕ ਜਿਸ ਤਰ੍ਹਾਂ ਤੁਹਾਨੂੰ ਨਚਾਈ ਜਾਂਦੇ ਨੇ ਹੱਥਾਂ ਦੀ ਕਠਪੁਤਲੀ ਨਾਲ, ਉੱਦਾਂ ਤੁਸੀਂ ਨੱਚੀ ਜਾਂਦੇ ਹੋ ਅਤੇ ਨੁਕਸਾਨ ਸਿਰਫ ਤੁਹਾਡਾ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਉਸ ਕੰਮ ਨੂੰ ਛੱਡ ਕੇ ਹੋਰ ਕਿਸੇ ਕੰਮ ਨੂੰ ਹੱਥ ਪਾਉਂਦੇ ਹੋ, ਉਹ ਤੁਹਾਡਾ ਪੈਸ਼ਨ ਨਹੀਂ ਹੁੰਦਾ। ਉਹ ਪੈਸ਼ਨ ਤੁਹਾਡਾ ਹੁੰਦਾ ਨਹੀਂ, ਇਸ ਕਰਕੇ ਤੁਸੀਂ ਦਿਲ ਲਗਾ ਕੇ ਕੰਮ ਨਹੀਂ ਕਰ ਪਾਉਂਦੇ, ਉਸ ਕੰਮ ਦੀ ਸ਼ੁਰੂਆਤ ਨਹੀਂ ਕਰ ਪਾਉਂਦੇ, ਉਸ ਦੇ ਵਿੱਚ ਪੈਸਾ ਵੀ ਡੋਬਦੇ ਹੋ ਅਤੇ ਫਿਰ ਆਪਣੀ ਪਰੇਸ਼ਾਨੀਆਂ ਵੀ ਕ੍ਰੀਏਟ ਕਰਦੇ ਹੋ, ਜਿਹਦੇ ਕਰਕੇ ਤੁਹਾਨੂੰ ਪਛਤਾਵਾ ਹੁੰਦਾ। ਸੋ ਇਸ ਕਰਕੇ ਲੋਕਾਂ ਦੀ ਸੁਣਨਾ ਔਰ ਲੋਕਾਂ ਦੀ ਰਾਏ ਲੈਣਾ ਬੰਦ ਕਰੋ। ਇੱਕ ਥੋੜ੍ਹੀ ਜਿਹੀ ਐਗਜ਼ਾਮਪਲ ਹੋਰ ਦੇਣਾ ਚਾਹੁੰਦੀ ਹਾਂ, ਸੌਰੀ ਅਗਰ ਵੀਡੀਓ ਜ਼ਿਆਦਾ ਲੰਬੀ ਹੋ ਜਾਏ। ਮੈਨੂੰ ਲੱਗਦਾ ਇਹ ਐਗਜ਼ਾਮਪਲ ਇਸ ਵੀਡੀਓ 'ਤੇ ਫਿੱਟ ਬੈਠੂਗੀ। ਇੱਕ ਖੂਹ ਦੇ ਵਿੱਚ ਵੀ ਪਾਣੀ ਘੱਟ ਜਾਂਦਾ ਅਤੇ ਉਹਦੇ ਵਿੱਚ ਘੱਟੋ ਘੱਟ 20-25 ਡੱਡੂ ਹੁੰਦੇ ਨੇ। ਉਹਨਾਂ ਦੇ ਵਿੱਚੋਂ 5 ਜਾਂ 7 ਡੱਡੂ ਐਸੇ ਹੁੰਦੇ ਨੇ ਜਿਨ੍ਹਾਂ ਨੇ ਇਹ ਫੈਸਲਾ ਲਿੱਤਾ ਕਿ ਅਸੀਂ ਇਸ ਖੂਹ ਦੇ ਵਿੱਚੋਂ ਨਿਕਲਣਾ ਆ, ਅਤੇ ਉਹ ਚੜ੍ਹਦੇ ਚੜ੍ਹਦੇ ਉਚਾਈਆਂ ਤੋਂ ਅੱਧ ਤੱਕ ਪਹੁੰਚਦੇ ਨੇ ਖੂਹ 'ਚੋਂ, ਫਿਰ ਉੱਪਰੋਂ ਡਿੱਗ ਜਾਂਦੇ ਨੇ। ਅਤੇ ਜਿਹੜੇ ਨੀਚੇ ਆਲਸੀ, ਕੁਛ ਕਰ ਨਹੀਂ ਸਕਦੇ, ਬਦਤਮੀਜ਼, ਵਿਹਲੜ ਡੱਡੂ, ਉਹ ਉਹਨਾਂ ਨੂੰ ਡੀਮੋਟੀਵੇਟ ਕਰਦੇ, ਤੇਤੋਂ ਨਹੀਂ ਹੋਣਾ। ਉਹ ਦੂਜਿਆਂ ਨੂੰ ਵੀ ਉੱਚਾ ਚੜ੍ਹਦਾ ਦੇਖ ਕੇ ਡੀਮੋਟੀਵੇਟ ਕਰਨ ਦੇ ਵਿੱਚ ਮਾਹਿਰ ਹੁੰਦੇ ਨੇ। ਸੋ ਜਿਹੜੇ ਦੂਜੇ ਡੱਡੂ ਹੁੰਦੇ ਨੇ, ਉਹ ਚੜ੍ਹਦੇ ਤਾਂ ਨੇ, ਅੱਧ ਤੱਕ ਉਹਨਾਂ ਦੇ ਪੈਰ ਥਿਰਕਣ ਲੱਗ ਜਾਂਦੇ ਨੇ। ਉਹ ਆਵਾਜ਼ਾਂ ਲਾ ਕੇ ਕਹਿੰਦੇ ਨੇ ਕਿ ਮੀਂਹ ਦਾ ਵੇਟ ਕਰ ਲਾ, ਮੀਂਹ ਆਊਗਾ, ਆਪਣਾ ਖੂਹ ਫੇਰ ਭਰ ਜਾਊ, ਕਾਹਨੂੰ ਮਿਹਨਤ ਕਰਦੇ ਹੋ, ਕਿਉਂ ਆਪਣਾ ਘਰ ਛੱਡ ਕੇ ਤੁਸੀਂ ਹੋਰ ਜਗ੍ਹਾ ਜਾਣ ਦੀ ਕੋਸ਼ਿਸ਼ ਕਰਦੇ ਹੋ, ਬਾਹਰ ਜੇ ਤੁਹਾਨੂੰ ਸੱਪ ਨੇ ਖਾ ਲਿਆ, ਇਹ ਹੋ ਗਿਆ, ਉਹ ਹੋ ਗਿਆ। ਉਹ ਹਮੇਸ਼ਾ ਡਰਾਉਂਦੇ ਨੇ ਐਕਚੁਅਲੀ। ਅਤੇ ਇੱਕ ਡੱਡੂ ਹੁੰਦਾ ਜਿਹੜਾ ਇੱਕ ਵਾਰ ਡਿੱਗਦਾ, ਦੋ ਵਾਰ ਡਿੱਗਦਾ, ਤੀਜੀ ਵਾਰ ਉਹ ਖੂਹ ਨੂੰ ਪਾਰ ਕਰ ਜਾਂਦਾ। ਪਤਾ ਉਹ ਕੌਣ ਸੀ? ਉਹ ਕੋਈ ਸਪੈਸ਼ਲ ਪਰਸਨ ਨਹੀਂ ਸੀ, ਐਕਚੁਅਲੀ ਉਹ ਕੰਨਾਂ ਤੋਂ ਬੋਲਾ ਸੀ। ਇਸ ਕਰਕੇ ਉਹਨੇ ਲੋਕਾਂ ਦੀਆਂ ਉਹ ਡੀਮੋਟੀਵੇਟ ਗੱਲਾਂ ਸੁਣੀਆਂ ਹੀ ਨਹੀਂ। ਉਹ ਬੋਲਾ ਹੋਣ ਕਰਕੇ ਉੱਪਰ ਚੜ੍ਹੀ ਗਿਆ, ਚੜ੍ਹੀ ਗਿਆ, ਮਿਹਨਤ ਕਰਦਾ ਗਿਆ ਅਤੇ ਉਹ ਖੂਹ ਨੂੰ ਪਾਰ ਕਰ ਗਿਆ, ਅਤੇ ਜਿਹੜੇ ਸੁਣਨ ਵਾਲੇ ਸੀ ਉਹ ਉੱਥੇ ਹੀ ਰਹਿ ਗਏ। ਹੁਣ ਇਹ ਗੱਲ ਡੱਡੂਆਂ 'ਤੇ ਨਹੀਂ, ਇਹ ਤੁਹਾਡੇ 'ਤੇ ਹੀ ਲਾਗੂ ਹੁੰਦੀ ਹੈ। ਜਦੋਂ ਤੁਸੀਂ ਲੋਕਾਂ ਦੇ ਵਿੱਚ, ਲੋਕਾਂ ਨੂੰ ਪਤਾ ਲੱਗਦਾ ਕਿ ਤੁਸੀਂ ਇਸ ਕੰਮ ਨੂੰ ਕਰਨਾ ਚਾਹੁੰਦੇ ਹੋ, ਹੈ ਨਾ, ਜਾਂ ਕੋਈ ਨਵੀਂ ਚੀਜ਼ ਨੂੰ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਗੱਲਾਂ ਪੁੱਛਦੇ ਹੋ, ਦੱਸਦੇ ਹੋ, ਤਾਂ ਤੁਹਾਨੂੰ ਡਰਾਉਂਦੇ ਨੇ, ਆਹ ਤੇਰੇ ਲਈ ਨਹੀਂ ਹੈ, ਉੱਥੇ ਤਾਂ ਆਏਂ ਫਲਾਣੇ ਬੰਦੇ ਦਾ ਨੁਕਸਾਨ ਹੋ ਗਿਆ, ਪੈਸੇ ਦਾ ਨੁਕਸਾਨ ਹੋ ਗਿਆ, ਇਸ ਚੀਜ਼ ਨੂੰ ਹੱਥ ਨਾ ਪਾਈਂ। ਅਤੇ ਅਸੀਂ ਦੋਹੇਂ ਕੰਨਾਂ ਰਾਹੀਂ ਸੁਣ ਕੇ ਆਪਣੇ ਦਿਮਾਗ ਤੱਕ ਉਸ ਗੱਲ ਨੂੰ ਲੈ ਜਾਂਦੇ ਹਾਂ ਅਤੇ ਫਿਰ ਦਿਲ 'ਤੇ ਲਾ ਕੇ ਉਸ ਗੱਲ ਤੋਂ ਕਮਜ਼ੋਰ ਹੋ ਜਾਂਦੇ ਹਾਂ। ਉਸ ਬੋਲੇ ਡੱਡੂ ਵਾਂਗ ਬਣੋ। ਜੇਕਰ ਕੋਈ ਤੁਹਾਨੂੰ ਨੈਗੇਟਿਵ ਥੋਟਸ ਦੇ ਰਿਹਾ, ਨੈਗੇਟਿਵ ਗੱਲਾਂ ਦੇ ਰਿਹਾ, ਤਾਂ ਆਪਣੇ ਕੰਨ, ਦੋਵੇਂ ਕੰਨਾਂ ਬੰਦ ਕਰ ਲਓ ਹੱਥਾਂ ਨਾਲ। ਜੀ, ਆਪਣੇ ਦੋਵੇਂ ਕੰਨ ਹੱਥਾਂ ਨਾਲ ਬੰਦ ਕਰ ਲਓ, ਯਾਨੀ ਕਿ ਅੰਦਰੋਂ ਬੰਦ ਕਰ ਲਓ। ਅਗਲੇ ਦੀ ਗੱਲਾਂ ਸੁਣੋ ਜ਼ਰੂਰ, ਪਰ ਅਸਰ ਨਾ ਕਰੋ। ਠਾਣ ਲਓ ਕਿ ਇਹ ਕੰਮ ਮੈਂ ਕਰਨਾ, ਤਾਂ ਤੁਹਾਨੂੰ ਪਰਮਾਤਮਾ ਪੂਰਾ ਸਾਥ ਦਊਗਾ। ਸਾਨੂੰ ਲੋਕਾਂ ਦੇ ਨਹੀਂ, ਸਾਨੂੰ ਪਰਮਾਤਮਾ ਦੇ ਸਾਥ ਦੀ ਲੋੜ ਹੈ, ਅਤੇ ਪਰਮਾਤਮਾ ਸਿਰਫ ਉਹਨਾਂ ਦਾ ਸਾਥ ਦਿੰਦਾ ਜੋ ਆਪਣੇ ਆਪ 'ਚ ਮਜ਼ਬੂਤੀ ਨਾਲ ਮਿਹਨਤ ਕਰਨ ਦੀ ਹਿੰਮਤ ਰੱਖਦੇ ਨੇ। Don't worry, ਆਉਣ ਵਾਲਾ ਸਮਾਂ ਤੁਹਾਡਾ ਹੋਊਗਾ।
ਇਸੇ ਹਿੰਮਤ ਨੂੰ ਲੈ ਕੇ ਅੱਜ ਤੱਕ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ। ਕੋਈ ਗੱਲ ਨਹੀਂ, ਅੱਜ ਆਪਾਂ ਹੌਲੀ ਹੌਲੀ ਸੀੜੀਆਂ ਚੜ੍ਹ ਰਹੇ ਹਾਂ। ਕਦੇ ਐਸਾ ਇਸ ਚਿਹਰੇ ਨੂੰ, ਇਸ ਨਾਮ ਨੂੰ ਕੋਈ ਜਾਣੇਗਾ, ਪਹਿਚਾਣੇਗਾ। ਇਸ ਕਰਕੇ ਮੈਂ ਤੁਹਾਨੂੰ, ਆਪਣੀ YouTube family ਨੂੰ ਇਹ ਗੱਲ ਜ਼ਰੂਰ ਦੱਸ ਦੇਣਾ ਚਾਹੁੰਦੀ ਹਾਂ ਕਿ ਸਮਾਂ ਆਉਂਦਾ ਜ਼ਰੂਰ ਹੈ। ਹੁਣ ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਉਸਨੂੰ ਕਿਸ ਤਰ੍ਹਾਂ ਐਕਸੈਪਟ ਕਰਨਾ। This is your decision. ਹੁਣ ਉਸਨੂੰ ਪੋਜ਼ੀਟਿਵ ਥਿੰਕਿੰਗ ਨਾਲ ਲੈਣਾ ਜਾਂ ਨੈਗੇਟਿਵ ਥਿੰਕਿੰਗ ਨਾਲ ਲੈਣਾ। ਔਰ ਪੋਜ਼ੀਟਿਵ ਔਰ ਨੈਗੇਟਿਵ ਥਿੰਕਿੰਗ ਗੱਲਾਂ ਸਾਡੇ ਮਾਈਂਡ 'ਤੇ ਬਹੁਤ ਅਸਰ ਕਰਦੀਆਂ ਨੇ, ਬਿਲਕੁਲ ਕਰਦੀਆਂ ਨੇ। ਇਸੇ ਕਰਕੇ ਆਪਣੇ ਫੈਸਲੇ ਆਪ ਲੈਣਾ ਸਿੱਖੋ, ਆਪਣੀ ਗੱਲਾਂ ਆਪ ਕਰਨੀਆਂ ਸਿੱਖੋ, ਆਪਣੇ ਕੰਮ ਦੇ ਵਿੱਚ ਮਜ਼ਬੂਤੀ ਲਿਆਉਣਾ ਸਿੱਖੋ ਕਿ ਹਾਂ, ਮੈਂ ਕਰ ਸਕਦੀ ਹਾਂ ਜਾਂ ਕਰ ਸਕਦਾ। ਨੈਚੁਰਲੀ ਆਉਣ ਵਾਲਾ ਸਮਾਂ ਤੁਹਾਡਾ ਹੋਊਗਾ। ਸੋ don't worry, ਪਰਮਾਤਮਾ ਦਾ ਨਾਮ ਲੈ ਕੇ ਕੀਤਾ ਗਿਆ ਹਰ ਇੱਕ ਕੰਮ ਸਫਲ ਹੁੰਦਾ ਆ। ਅਤੇ ਬਾਕੀ ਜਦੋਂ ਤੁਸੀਂ ਸਫਲ ਹੋ ਜਾਂਦੇ ਨਾ, ਜਿਹੜੇ ਲੋਕ ਤੁਹਾਨੂੰ ਖਿੱਚਦੇ ਨੇ, ਉਹ ਆ ਕੇ ਤੁਹਾਨੂੰ ਵਧਾਈਆਂ ਵੀ ਦਿੰਦੇ ਨੇ, ਉਹ ਵੀ ਉੱਪਰਲੇ ਮਨ ਤੋਂ ਮਠਿਆਈਆਂ ਵੀ ਖਾਣ ਆਉਂਦੇ ਨੇ। ਸੋ ਐਸਾ ਸਮਾਂ ਲੈ ਕੇ ਆਓ ਕਿ ਬੋਲਣ ਵਾਲੇ ਆਪਣੀ ਜ਼ੁਬਾਨ ਨੂੰ ਚੇਂਜ ਕਰਕੇ ਤੁਹਾਨੂੰ ਕੰਗ੍ਰੈਚੁਲੇਸ਼ਨਸ ਕਹਿਣ ਆਉਣ। So thank you so much ਜੀ। ਕਿੱਦਾਂ ਦੀ ਲੱਗੀ ਮੇਰੀ ਵੀਡਿਓ? ਚੰਗੀ ਲੱਗੀ ਤਾਂ ਜਾਂਦੇ ਜਾਂਦੇ ਸਬਸਕ੍ਰਾਈਬ ਦਾ ਬਟਨ ਦੱਬ ਦਿਆ ਕਰੋ ਅਤੇ ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਵੀ ਹੋਰ ਮੋਟੀਵੇਟ ਹੋ ਕੇ ਵਧੀਆ ਤੋਂ ਵਧੀਆ ਵੀਡੀਓਜ਼ ਅਤੇ ਸਟੋਰੀਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂ। ਉਦੋਂ ਤੱਕ ਲਈ thank you ਜੀ। ਫਿਰ ਮਿਲਦੇ ਹਾਂ ਇੱਕ ਨਵੀਂ ਸਟੋਰੀ ਅਤੇ ਨਵੀਂ ਸਿੱਖਿਆ ਦੇ ਨਾਲ।